ਅਸਲਾਮ ਵਾਲੇਕੁਮ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਆਪ ਸਭ ਦਾ ਸਾਡੇ ਚੈਨਲ Panjpeersarkar ਤੇ। ਦੁਆ ਫਰਿਆਦ ਕਰਦੇ ਹਾਂ ਆਪ ਸਾਰੇ ਤੰਦਰੁਸਤ ਠੀਕ ਠਾਕ ਹੋਵੋਗੇ। ਸੋ ਅੱਜ ਮਿੱਤਰੋ ਆਪਾਂ ਤੁਹਾਡੇ ਲਈ ਲੈ ਕੇ ਆਏ ਇੱਕ Khawaja peer ji ਦਾ ਬਹੁਤ ਹੀ ਵਧੀਆ ਮੰਤਰ ਕਲਮਾ ਪਾਠ, ਜਿਹਦੇ ਨਾਲ ਕਿ ਤੁਸੀਂ ਕਿਸੇ ਵੀ ਮਰੀਜ਼ ਨੂੰ, ਕਿਸੇ ਵੀ ਸੰਗਤ ਦੇ ਮਰੀਜ਼ ਨੂੰ ਤੁਸੀਂ ਕੋਈ ਜਿਵੇਂ ਆਪਾਂ ਦਿੰਦੇ ਹਾਂ ਤਾਗਾ ਤਵੀਤ ਦੇ ਦਿੰਦੇ ਹਾਂ, ਰਾਖ ਧੂਫ ਅਗਰਬੱਤੀ ਜਾਂ ਹਵਨ ਧੂਫ ਦੇ ਦਿੰਦੇ ਹੁੰਦੇ ਹਾਂ, ਜਾਂ ਜਲ ਪਾਣੀ ਪੜ੍ਹ ਕੇ ਦੇਣਾ, ਜਾਂ ਕਿਸੇ 'ਤੇ ਪਹਿਰਾ ਲਾਉਣਾ, ਜਾਂ ਕਿਸੇ ਦਾ ਝਾੜਾ ਕਰਨਾ, ਇਹ ਉਹਦੇ ਲਈ ਕਲਮਾ ਆ। ਬਹੁਤ ਵਧੀਆ ਕਲਮਾ ਆ ਤੁਹਾਡੇ ਲਈ। ਇਹ ਗੱਦੀ ਵਾਲੇ ਵੀਰਾਂ ਲਈ ਜ਼ਿਆਦਾ ਜ਼ਰੂਰੀ ਹੈ, ਜਿਹੜੇ ਗੱਦੀਆਂ ਕਰਦੇ ਨੇ, ਹੈ ਨਾ, ਇਹ ਉਹਨਾਂ ਲਈ ਜ਼ਿਆਦਾ ਵਧੀਆ ਇਹ ਕਲਮਾ। ਸੋ ਇਹਦੀ ਸੇਵਾ ਕਿਵੇਂ ਕਰਨੀ ਆ, ਕੀ ਇਹਦਾ ਹਿਸਾਬ ਕਿਤਾਬ ਹੋਊਗਾ, ਸਾਰਾ ਕੁਝ ਤੁਹਾਨੂੰ ਦੱਸਾਂਗੇ। ਬਣੇ ਰਹੋ ਵੀਡੀਓ ਦੇ ਨਾਲ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਆ ਕਿ ਸਾਡਾ ਚੈਨਲ Panjpeersarkar ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਬੈਲ ਆਈਕਨ ਨੂੰ ਦਬ ਕੇ ਰੱਖੋ ਤਾਂ ਜੋ ਆਉਣ ਵਾਲੀਆਂ ਵੀਡੀਓ ਦੇ ਨੋਟੀਫਿਕੇਸ਼ਨ ਆਪ ਸਭ ਨੂੰ ਸਭ ਤੋਂ ਪਹਿਲਾਂ ਮਿਲਦੇ ਰਹਿਣ। ਸੋ ਮਿੱਤਰੋ ਇਹ ਉਹਨਾਂ ਲਈ ਕਲਮਾ ਬਹੁਤ ਜ਼ਰੂਰੀ ਆ, ਜਿਵੇਂ ਪਹਿਲੇ ਦੱਸਿਆ ਵੀ ਜਿਹੜੇ ਗੱਦੀ ਕਰਦੇ ਨੇ, ਜਿਹੜੇ ਵੀਰ ਸੰਗਤ ਸਾਂਭਦੇ ਨੇ, ਉਹਨਾਂ ਲਈ ਇਹ ਬਹੁਤ ਜ਼ਰੂਰੀ ਕਲਮਾ, ਬਹੁਤ ਵਧੀਆ ਕਲਮਾ ਆ, ਪਾਵਰਫੁੱਲ ਕਲਮਾ ਆ। ਮਿੰਟੋ ਮਿੰਟੀ ਇਹਦੇ ਨਾਲ ਪਹਿਰਾ ਲੱਗਦਾ, ਮਿੰਟੋ ਮਿੰਟੀ ਇਹਦੇ ਨਾਲ ਹਰੇਕ ਚੀਜ਼ ਦੀ ਘਾਟ ਹੁੰਦੀ ਆ, ਗੰਦੀ ਹੋਵੇ, ਨੂਰੀ ਹੋਵੇ, ਖਾਕੀ ਹੋਵੇ, ਲਾਹੀ ਹੋਵੇ, ਜਿਹੜੀ ਮਰਜ਼ੀ ਚੀਜ਼ ਹੋਵੇ, ਹਰੇਕ ਚੀਜ਼ ਦੀ ਘਾਟ ਹੋ ਜਾਂਦੀ ਹੈ ਇਹਦੇ ਨਾਲ। Khawaja peer ਜੀ ਦਾ ਬਹੁਤ ਪਾਵਰਫੁੱਲ ਕਲਮਾ ਇਹ, ਠੀਕ ਹੈ ਜੀ। ਅਤੇ ਜਿਹੜੇ ਆਮ ਲੋਕਾਂ ਨੇ ਅਗਰ ਯੂਜ਼ ਕਰਨਾ, ਜਿਹੜੇ ਗੱਦੀਆਂ ਨਹੀਂ ਕਰਦੇ, ਸਿਰਫ ਆਮ ਸਧਾਰਨ ਖਵਾਜੇ ਨੂੰ ਮੰਨਦੇ ਆ ਜਾਂ ਕਿਸੇ ਨੂੰ ਵੀ ਮੰਨਦੇ ਆ, ਉਹਨਾਂ ਨੇ ਆਪਦੇ ਘਰ ਦੇ ਲਈ ਵਰਤਣਾ ਆ, ਤਾਂ ਉਹਦੇ ਲਈ ਥੋੜ੍ਹਾ ਜਿਹਾ ਅਲੱਗ ਢੰਗ ਹੋਊਗਾ, ਉਹ ਢੰਗ ਵੀ ਮੈਂ ਵਿੱਚ ਦੱਸ ਦੂੰਗਾ। ਅਤੇ ਜਿਹੜੇ ਗੱਦੀ ਵਾਲੇ ਵੀਰਾਂ ਲਈ ਆ, ਉਹਨਾਂ ਨੇ ਇਹ ਸਿਰਫ ਸਧਾਰਨ ਜੀ ਇੱਕ ਵਧੀਆ ਸਾਫ਼ ਸੁਥਰੇ ਰਹਿ ਕੇ, ਕੋਈ ਬਹੁਤੀ ਔਖੀ ਸੇਵਾ ਨਹੀਂ, ਸਿਰਫ ਇੱਕੀ ਦਿਨ ਸੇਵਾ ਕਰਨੀ ਆ, ਸਵਾ ਮਹੀਨੇ ਦੀ ਲੋੜ ਨਹੀਂ। ਅਗਰ ਕੋਈ ਸਵਾ ਮਹੀਨਾ ਕਰਨਾ ਚਾਹੁੰਦਾ, ਕਿਸੇ 'ਚ ਹੈ ਇੰਨਾ ਟਾਈਮ ਜਾਂ ਇੰਨਾ ਥੋੜ੍ਹਾ ਟਾਈਮ ਦੇਣ ਦੀ ਇਹਨੂੰ ਲੋੜ ਹੈਗੀ ਆ, ਤਾਂ ਫਿਰ ਉਹ ਦੇ ਸਕਦਾ, ਤਾਂ ਹੋਰ ਜ਼ਿਆਦਾ ਪਾਵਰ ਵੱਧ ਜਾਂਦੀ ਹੈ। ਨਹੀਂ ਤਾਂ ਇੱਕੀ ਦਿਨ ਕਰ ਲਓ, ਬਹੁਤ ਵਧੀਆ ਗੱਲ ਆ। ਇੱਕੀ ਦਿਨਾਂ 'ਚ ਹੀ ਐਨ ਪੂਰਾ ਮਰੋ ਮਰ ਚੱਲਦਾ ਇਹ ਕਲਮਾ। ਅਤੇ ਕਰਨਾ ਇਹ ਕਲਮਾ ਸਿੱਧ ਤੁਸੀਂ ਪਾਣੀ ਦੇ ਵਿੱਚ ਖੜ੍ਹ ਕੇ ਆ, ਪਾਣੀ ਦੇ ਵਿੱਚ ਖੜ੍ਹ ਕੇ ਹੀ ਕਲਮਾ ਸਿੱਧ ਹੋਣਾ ਹੈ, ਬਾਹਰ ਬਹਿ ਕੇ ਨਹੀਂ ਹੋਣਾ ਹੈਗਾ। ਬਾਹਰ ਬਹਿ ਕੇ ਹੋ ਜੂ ਪਰ ਪੂਰੀ ਪਾਵਰ ਨਾਲ ਨਹੀਂ ਚੱਲੂਗਾ। ਚੱਲੂਗਾ, ਤੁਹਾਡੇ ਕੰਮ ਹੋਣਗੇ ਬਾਹਰ ਬਹਿ ਕੇ ਵੀ ਅਗਰ ਤੁਸੀਂ ਸਿੱਧ ਕਰੋਗੇ, ਇੱਦਾਂ ਦੀ ਗੱਲ ਨਹੀਂ, ਪਰ ਪੂਰੀ ਪਾਵਰ ਨਾਲ ਨਹੀਂ ਚੱਲੂਗਾ, ਉਹਦੀ ਨਾ ਮੇਰੀ ਕੋਈ ਗਰੰਟੀ ਆ। ਹਾਂ, ਵਿੱਚ ਖੜ੍ਹ ਕੇ ਤੁਸੀਂ ਕਰ ਲਓਗੇ। ਵੈਸੇ ਤਾਂ ਮੈਂ ਤੁਹਾਨੂੰ ਅੱਗੇ ਵੀ ਬੜੀ ਵੀਡੀਓ 'ਚ ਦੱਸਿਆ, ਖਵਾਜੇ ਦੀ ਸੇਵਾ ਹਮੇਸ਼ਾ ਗਲਗਲ ਪਾਣੀ ਦੇ ਵਿੱਚ ਹੁੰਦੀ ਆ, ਪਰ ਤੁਸੀਂ ਗੋਡਿਆਂ ਤੱਕ ਪਾਣੀ ਦੇ ਵਿੱਚ ਤੁਹਾਨੂੰ ਖੜ੍ਹਨਾ ਹੀ ਪੈਣਾ, ਗੋਡਿਆਂ ਤੱਕ, ਲੱਕ ਤੱਕ, ਠੀਕ ਆ। ਇੰਨੇ ਪਾਣੀ 'ਚ ਖੜ੍ਹ ਜਾਓ, ਤੁਹਾਡੇ ਕਲਮਾ ਸਿੱਧ ਹੋ ਜਾਊਗਾ। ਸੋ ਕਲਮਾ ਸਿੱਧ ਕਰਨ ਲਈ ਤੁਸੀਂ ਕਰਨਾ ਕੀ ਆ, ਕਿਹੜਾ ਦਿਨ ਤੁਸੀਂ ਰੱਖਣਾ ਆ? ਚਾਨਣੇ, ਸਾਡੀ ਹਰੇਕ ਸੇਵਾ ਚਾਨਣਾ 'ਚ ਹੁੰਦੀ ਆ, ਕਿਉਂਕਿ ਅਸੀਂ ਨੂਰੀ ਕੰਮ ਕਰਦੇ ਹਾਂ, ਸਾਡੇ ਕੋਲ ਕਾਲੇ ਇਲਮ ਦਾ ਕੋਈ ਕੰਮ ਨਹੀਂ, ਠੀਕ ਆ ਜੀ। ਨੂਰੀ ਸੇਵਾ, ਜਿਹੜਾ ਬੰਦਾ ਨੂਰੀ 'ਚ ਚੱਲਦਾ ਵਧੀਆ ਰਹਿੰਦਾ, ਆਉਣ ਵਾਲੀਆਂ ਪੀੜ੍ਹੀਆਂ ਵੀ ਉਹਦੀਆਂ ਵਧੀਆ ਰਹਿੰਦੀਆਂ। ਕਾਲਾ ਇਲਮ ਥੋੜ੍ਹਾ ਜਿਹਾ ਮਾਰ ਕਰ ਜਾਂਦਾ, ਆਪਦੇ ਖੁਦ 'ਤੇ ਮਾਰ ਕਰ ਜਾਂਦਾ, ਜਿਹੜੇ ਬੰਦੇ ਆਪ ਕਾਰੀਗਰ ਹੁੰਦੇ ਆ ਨਾ, ਉਹਨਾਂ 'ਤੇ ਹੀ ਮਾਰ ਕਰ ਜਾਂਦਾ ਹੁੰਦਾ। ਨੂਰੀ ਦਾ ਕੋਈ ਡਰ ਭੈ ਨਹੀਂ ਹੁੰਦਾ, ਤਾਂ ਇਸ ਕਰਕੇ ਅਸੀਂ ਨੂਰੀ 'ਚ ਚੱਲਦੇ ਹਾਂ। ਨੂਰੀ ਉਹ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ। ਨੂਰੀ ਚੱਲਣ ਲਈ ਹਮੇਸ਼ਾ ਸੇਵਾ ਤੁਸੀਂ ਚਾਨਣ 'ਚ ਹੀ ਸ਼ੁਰੂ ਕਰਨੀ ਆ। ਇਹ ਚਾਨਣ ਦੇ ਕਿਸੇ ਵੀ ਐਤਵਾਰ ਨੂੰ ਵਰਤ ਰੱਖ ਕੇ ਤੁਸੀਂ ਸ਼ੁਰੂ ਕਰ ਦੇਣੀ ਆ। ਐਤਵਾਰ ਦਾ ਤੁਸੀਂ ਪਹਿਲਾਂ ਵਰਤ ਰੱਖ ਲੈਣਾ ਪੂਰੀ ਦਿਹਾੜੀ ਦਾ, ਰੱਖ ਕੇ ਸ਼ਾਮ ਨੂੰ ਸਵਾ ਛੇ ਤੁਸੀਂ ਪਹਿਲਾਂ ਹੀ ਉੱਥੇ ਇਸ ਹਿਸਾਬ ਨਾਲ ਪਹੁੰਚ ਜਾਣਾ ਕਿ ਚੱਲਦੇ ਪਾਣੀ ਦੇ ਕੰਢੇ ਦਰਿਆ ਨਹਿਰ ਦੇ ਵੀ ਸਵਾ ਛੇ ਵਜੇ, ਸਾਢੇ ਛੇ ਵਜੇ ਤੁਸੀਂ ਜਾ ਕੇ ਉੱਥੇ ਨਿਆਜ਼ ਪਾਣੀ ਆਪਣਾ ਦੇ ਸਕੋ ਅਤੇ ਜਿਹੜਾ ਤੁਸੀਂ ਕਲਮਾ ਕਲਾਮ ਉੱਥੇ ਅਸੀਂ ਆਪਣਾ ਪੜ੍ਹ ਸਕੋ ਵਿੱਚ ਖੜ੍ਹ ਕੇ। ਇੱਕ ਤਸਬੀਹ ਤੁਸੀਂ ਕੱਢਣੀ ਆ ਪਾਣੀ ਦੇ ਵਿੱਚ ਖੜ੍ਹ ਕੇ, ਇੱਕ ਸੌ ਇੱਕ ਮਣਕੇ ਦੀ, ਇੱਕ ਸੌ ਅੱਠ ਮਣਕੇ ਦੀ, ਇਹ ਤੁਹਾਡੀ ਉਹਦੀ ਗੁੰਜਾਇਸ਼ ਆ, ਠੀਕ ਆ ਜੀ। ਅਲੱਗ ਅਲੱਗ ਤਸਬੀਹ, ਇੱਕ ਮਾਲਾ ਹੁੰਦੀ ਆ, ਇੱਕ ਤਸਬੀਹ ਹੁੰਦੀ ਆ, ਦੋਨਾਂ ਜਿਹੜੇ ਮਰਜ਼ੀ ਲੈ ਲਿਓ। ਲੈ ਕੇ ਤੁਸੀਂ ਇੱਕ ਸੌ ਇੱਕ ਮਣਕੇ ਦੀ, ਇੱਕ ਸੌ ਅੱਠ ਮਣਕੇ ਦੀ ਤੁਸੀਂ ਆਪਣਾ ਉੱਥੇ ਵਿੱਚ ਇਹ ਪੜ੍ਹਨੀ ਆ ਖੜ੍ਹ ਕੇ। ਇੱਕ ਹੱਥ ਇਹ ਨਿਆਜ਼ ਹੋਊਗੀ, ਇੱਕ ਹੱਥ ਹੀ ਤੁਹਾਡੇ ਤਸਬੀਹ ਹੋਊਗੀ, ਠੀਕ ਆ ਜੀ। ਅਤੇ ਚਿਰਾਗ ਤੁਸੀਂ ਲਾਉਣਾ ਹੀ ਲਾਉਣਾ ਆ ਅਤੇ ਇਹਦੀ ਜਿਹੜੀ ਕੜਾਹੀ ਜਾਣੀ ਆ ਬਣਾ ਕੇ ਜਾਣੀ ਆ ਰੋਜ਼। Khawaja peer ਜੀ ਦਾ ਜਿਹੜਾ ਇਹ ਦਲੀਆ ਰੋਜ਼ ਬਣਾ ਕੇ ਹੀ ਜਾਊਗਾ, ਕਿਉਂਕਿ ਤੁਸੀਂ ਪਹਿਲਾਂ ਸਾਰੀਆਂ ਸੇਵਾ ਕੀਤੀਆਂ ਹੋਈਆਂ ਨੇ। ਇਸ ਕਰਕੇ ਇਹ ਸਰੋਂ ਤੁਸੀਂ ਪਹਿਰਾ ਲਾਉਣ ਲਈ ਅਤੇ ਜਲ ਵਗੈਰਾ ਪੜ੍ਹਨ ਲਈ, ਕੋਈ ਵੀ ਚੀਜ਼ ਪੜ੍ਹ ਕੇ ਦੇਣ ਲਈ, ਝਾੜ ਫੂਕ ਕਰਨ ਲਈ, ਉਹਦੇ ਲਈ ਤੁਸੀਂ ਕਰ ਰਹੇ। ਇਹਦੇ ਵਿੱਚ ਨਿਆਜ਼ ਬਣਾ ਕੇ ਹੀ ਜਾਣੀ ਹੈ ਦਲੀਆ। ਨਿਆਜ਼ ਸਿਰਫ ਦਲੀਆ ਜਾਣਾ, ਚੌਲਾਂ ਦੀ ਨਿਆਜ਼ ਨਹੀਂ ਜਾਣੀ, ਸਿਰਫ ਦਲੀਆ ਜਾਣਾ ਆ। ਮਿੱਠਾ ਦਲੀਆ ਦੇਸੀ ਘੇ ਨਾਲ ਬਣਿਆ ਹੋਇਆ ਵਧੀਆ ਰੀਝ ਦੇ ਨਾਲ, ਉਹ ਤੁਸੀਂ ਇੱਕੀ ਦਿਨ ਲਗਾਤਾਰ ਲੈ ਕੇ ਜਾਣਾ, ਬਣਾ ਕੇ ਘਰੋਂ, ਠੀਕ ਆ ਜੀ। ਹੋਰ ਕੁਛ ਲਿਜਾਣ ਦੀ ਲੋੜ ਨਹੀਂ, ਇੱਕ ਚਿਰਾਗ ਲੈ ਜਿਓ ਅਤੇ ਨਾਲ ਤੁਸੀਂ ਪੰਜ ਸੱਤ ਅਗਰਬੱਤੀਆਂ ਵਧੀਆ ਸਮੈਲਦਾਰ, ਠੀਕ ਹੈ ਜੀ। ਹੋ ਸਕੇ ਆਪਣੇ ਮੋਢਿਆਂ ਮੋਢਿਆਂ 'ਤੇ ਮਾੜਾ ਸੈਂਟ ਲਾ ਲਿਆ ਕਰੋ, ਕੰਨਾਂ ਕੁੰਨਾਂ ਦੇ ਪਿੱਛੇ ਨੂੰ, ਇਹ ਜ਼ਿਆਦਾ ਜ਼ਰੂਰੀ ਹੁੰਦਾ ਕਿਉਂਕਿ ਗੱਲਬਾਤ ਜਿਹੜੀ ਹੁੰਦੀ ਆ ਕੰਨਾਂ 'ਚ ਹੋਣੀ ਹੁੰਦੀ ਆ, ਮੋਢੇ 'ਤੇ ਪਹਿਰਾ ਹੋਣਾ ਹੁੰਦਾ, ਹੋਰ ਕਿਤੇ ਪਹਿਰਾ ਨਹੀਂ ਹੁੰਦਾ ਤਾਂ ਮੋਢਿਆਂ 'ਤੇ ਪਹਿਰਾ ਹੁੰਦਾ ਤਾਂ ਕੰਨਾਂ 'ਚ ਆਵਾਜ਼ ਪੈਂਦੀ ਹੁੰਦੀ ਆ, ਬਸ। ਇਹ ਤੋਂ ਵੱਧ ਕੁਛ ਨਹੀਂ ਹੁੰਦਾ, ਸਾਰੇ ਸਰੀਰ 'ਤੇ ਕੋਈ ਵਜਨ ਨਹੀਂ ਆਉਂਦਾ ਹੁੰਦਾ, ਇੱਥੇ ਹੀ ਵਜਨ ਆਉਂਦਾ ਹੁੰਦਾ। ਜਿਹੜੀ ਵੀ ਗੱਲਬਾਤ ਆਉਣੀ ਹੁੰਦੀ ਆ ਇੱਥੇ ਹੀ ਆਉਣੀ ਹੁੰਦੀ ਆ, ਠੀਕ ਆ ਜੀ। ਸੋ ਇਹਨੂੰ ਮਾੜਾ ਜਿਹਾ ਸਮੈਲਦਾਰ ਰੱਖਿਆ ਕਰੋ, ਆਪਣੀਆਂ ਕੱਛਾਂ ਕੁੱਛਾਂ ਬਗਲਾਂ ਨੂੰ ਥੋੜ੍ਹਾ ਸਮੈਲਦਾਰ ਰੱਖਿਆ ਕਰੋ, ਵਧੀਆ ਪਰਫਿਊਮ ਪਰਫਿਊਮ ਜਿਹਾ ਯੂਜ਼ ਕਰਿਆ ਕਰੋ, ਇਤਰ ਉੱਤਰ ਵਗੈਰਾ, ਠੀਕ ਹੈ ਜੀ। ਇਹ ਚੀਜ਼ਾਂ ਸਾਫ਼ ਰੱਖਿਆ ਕਰੋ। ਅਤੇ ਬਾਕੀ ਇਸ ਤਰ੍ਹਾਂ ਦੀ ਤਾਂ ਵੀ ਨਹੀਂ ਲੋੜ ਪੈਂਦੀ ਹੁੰਦੀ ਅਗਰ ਬੰਦੇ ਦਾ ਦਿਲ ਹੀ ਸਾਫ਼ ਹੋਵੇ, ਬੰਦਾ ਕਰੈਕਟਰ ਦਾ ਸਾਫ਼ ਹੋਵੇ, ਲੰਗੋਟੇ ਦਾ ਸਾਫ਼ ਹੋਵੇ, ਬੰਦਾ ਨੀਤ ਦਾ ਸਾਫ਼ ਹੋਵੇ, ਤਾਂ ਫਿਰ ਇਹਨਾਂ ਚੀਜ਼ਾਂ ਦੀ ਵੀ ਨਹੀਂ ਲੋੜ ਪੈਂਦੀ, ਠੀਕ ਹੈ ਜੀ। ਬਾਕੀ ਊਂ ਤੁਹਾਨੂੰ ਇਹ ਚੀਜ਼ਾਂ ਵੈਸੇ ਯੂਜ਼ ਕਰਨੀਆਂ ਚਾਹੀਦੀਆਂ, ਜਿਹੜੇ ਚੇਲਗਿਰੀ ਆ ਇਹਦੇ ਵਿੱਚ ਇਹ ਚੱਲਦੀ ਆ, ਫਕੀਰੀ ਦੇ ਵਿੱਚ ਇੱਦਾਂ ਦਾ ਕੁਛ ਨਹੀਂ ਹੁੰਦਾ, ਉਹ 'ਚ ਭੜਭੰਜ ਨਹੀਂ ਹੁੰਦੇ, ਇਹਦੇ ਵਿੱਚ ਭੜਭੰਜ ਬਹੁਤ ਹੁੰਦੇ ਆ, ਠੀਕ ਆ ਜੀ। ਤੁਸੀਂ ਇੱਕੀ ਦਿਨ ਇਹ ਲਗਾਤਾਰ ਦਲੀਆ ਘਰੋਂ ਬਣਾ ਕੇ ਲੈ ਕੇ ਜਾਣਾ ਅਤੇ ਨਾਲ ਪੰਜ ਸੱਤ ਪਤਾਸੇ ਤੁਸੀਂ ਪਾ ਲਿਓ ਵਿੱਚ, ਨਹੀਂ ਵੀ ਪਾਉਂਗੇ ਚੱਲ ਜੂਗਾ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਨਾਲ ਤੁਸੀਂ ਇੱਕ ਚਮੁੱਖਾ ਚਿਰਾਗ ਆਟੇ ਦਾ ਬਣਾ ਕੇ, ਆਟੇ ਦਾ ਚਮੁੱਖਾ ਚਿਰਾਗ ਲੈ ਕੇ ਜਾਣਾ, ਚਾਰੇ ਅਗਰਬੱਤੀਆਂ ਦੇਸੀ ਘੇ ਦੇ ਨਾਲ ਲਾਉਣੀਆਂ ਉਹਦੇ ਵਿੱਚ ਅਤੇ ਨਾਲ ਪੰਜ ਸੱਤ ਅਗਰਬੱਤੀਆਂ ਲਾ ਦਿਓ। ਤੁਸੀਂ ਉਹ ਨਿਆਜ਼ ਉੱਤੇ ਮਾੜਾ ਜਿਹਾ ਮੱਥਾ ਟੇਕ ਕੇ ਉੱਥੇ ਦਲੀਆ ਬਾਹਰ ਨਹੀਂ ਕਿਤੇ ਵੀ ਪਾਉਣਾ। ਕਈ ਲੋਕ ਚਿਰਾਗ ਦੇ ਮੂਹਰੇ ਦਲੀਆ ਰੱਖਣ ਬਹਿ ਜਾਂਦੇ ਆ, ਉਹ ਕੰਮ ਨਹੀਂ ਕਰਨਾ ਹੈਗਾ। ਦਲੀਆ ਸਾਰੇ ਦਾ ਸਾਰਾ ਹੀ ਦਰਿਆ ਦੇ ਵਿੱਚ ਪਾਉਣਾ ਹੁੰਦਾ, ਪਾਣੀ ਦੇ ਵਿੱਚ ਚੱਲਦੇ ਦੇ, ਠੀਕ ਆ ਜੀ। ਤੁਸੀਂ ਉਹ ਡੋਲੂ ਆਪਣਾ ਜਿਹੜਾ ਭਾਂਡਾ ਲੈ ਕੇ ਜਾਂਦੇ ਹੋ, ਉਹਨੂੰ ਇੱਕ ਬਾਂਹ ਦੇ ਵਿੱਚ ਖੱਬੀ ਬਾਂਹ ਟੰਗ ਲਓ, ਸੱਜੇ ਹੱਥ ਨਾਲ ਤੁਸੀਂ ਆਪਣੇ ਤਸਬੀਹ ਪੜ੍ਹਨੀ ਸ਼ੁਰੂ ਕਰ ਦਿਓ ਲਹਿੰਦੇ ਵੱਲ ਨੂੰ ਮੂੰਹ ਕਰਕੇ, ਜਿੱਧਰ ਨੂੰ ਪਾਣੀ ਜਾ ਰਿਹਾ ਆ, ਜਾਂਦੇ ਪਾਣੀ ਨੂੰ ਕਰਨਾ, ਉੱਧਰ ਨੂੰ ਸਲਾਮ, ਚੜ੍ਹਦੇ ਨੂੰ ਸਲਾਮ ਕਰਕੇ ਲਹਿੰਦੇ ਨੂੰ ਤੁਸੀਂ ਆਪਣਾ ਤਸਬੀਹ ਪੜ੍ਹਨੀ ਆ। ਇਹ ਤੁਸੀਂ ਇੱਕੀ ਦਿਨ ਸੇਵਾ ਕਰ ਲਓ, ਤੁਹਾਡੇ ਲਈ ਬਹੁਤ ਵਧੀਆ ਇਹ ਕਲਮਾ ਕਲਾਮ, ਤੁਹਾਡੇ ਹਰੇਕ ਕੰਮ ਹਰੇਕ ਤਰ੍ਹਾਂ ਦਾ ਕੰਮ ਕਰੂਗਾ। ਤੁਸੀਂ ਕਿਸੇ ਨੂੰ ਵੀ ਤੁਸੀਂ ਤਾਗਾ ਤਵੀਤ ਪੜ੍ਹ ਕੇ ਦੇਣਾ ਆ, ਕੋਈ ਤੁਸੀਂ ਰਾਖ ਧੂਫ ਹਵਨ ਕੁਛ ਵੀ ਪੜ੍ਹ ਕੇ ਦੇਣਾ ਉਹਨੂੰ, ਜਾਂ ਤੁਸੀਂ ਜਲ ਪਾਣੀ ਕਰਕੇ ਦੇਣਾ। ਜਲ ਪਾਣੀ ਤਾਂ ਹਰੇਕ ਨੂੰ ਕਰਕੇ ਦੇਣਾ ਹੀ ਪੈਂਦਾ ਆ, ਇਹ ਲੋੜ ਪੈਂਦੀ ਆ, ਆਪਦਾ ਪਹਿਰਾ ਲਾਉਣਾ ਹੁੰਦਾ ਆ, ਠੀਕ ਆ ਜੀ। ਉਹਦੇ ਲਈ ਤੁਸੀਂ ਇਹ ਕੰਮ ਕਰਦੇ, ਇਹਦੇ ਨਾਲ ਤੁਹਾਡਾ ਬਹੁਤ ਵਧੀਆ ਪਾਵਰਫੁਲ ਕੰਮ ਹੋਊਗਾ। ਇਹ ਉਹਦੇ ਲਈ ਬਹੁਤ ਜ਼ਰੂਰੀ ਕਲਮਾ ਹੈ। ਅਤੇ ਇੱਕੀ ਦਿਨ ਤੁਸੀਂ ਬਿਲਕੁਲ ਹੀ ਸਾਫ਼ ਸੁਥਰੇ ਰਹਿਣਾ ਆ, ਬਿਲਕੁਲ ਸਾਫ਼ ਸੁਥਰੇ, ਮਾੜਾ ਜਿਹਾ ਵੀ ਤੁਸੀਂ ਨਾਪਾਕ ਨਹੀਂ ਰਹਿਣਾ, ਬਿਲਕੁਲ ਸਾਫ਼ ਸੁਥਰੇ ਰਹਿਣਾ, ਠੀਕ ਆ ਜੀ। ਨੀਤ ਆਪਣੀ ਖਰਾਬ ਨਹੀਂ ਰੱਖਣੀ ਹੈਗੀ, ਮਨ ਸਾਫ਼ ਤਨ ਸਾਫ਼। ਸ਼ਰਾਬ, ਮੀਟ, ਅੰਡਾ ਇਹਨਾਂ ਚੀਜ਼ਾਂ ਦੇ ਨਾ ਨੇੜੇ ਜਾਣਾ, ਜਾਂ ਨੇੜੇ ਜਿਹਨੇ ਖਾਧੀ ਪੀਤੀ ਵੀ ਆ ਉਹਦੇ ਨੇੜੇ ਵੀ ਨਹੀਂ ਜਾਣਾ। ਅਗਰ ਰਿਸ਼ਤੇਦਾਰੀ ਤੁਹਾਡੇ ਇਹਨਾਂ ਦਿਨਾਂ 'ਚ ਕੋਈ ਵਿਆਹ ਸ਼ਾਦੀ ਕੋਈ ਪ੍ਰੋਗਰਾਮ ਆ ਜਾਂਦਾ ਆ, ਉੱਥੇ ਪਤਾ ਵੀ ਇਹ ਚੀਜ਼ ਚੱਲੂਗੀ ਤਾਂ ਉੱਥੇ ਨਹੀਂ ਜਾਣਾ। ਇਹ ਸਖਤ ਮਨਾਹੀ ਹੈ, ਇਹ ਤੁਹਾਨੂੰ ਇੰਨਾ ਕਸ਼ਟ ਝੱਲਣਾ ਪੈਣਾ, ਠੀਕ ਆ ਜੀ। ਇਹ ਚੀਜ਼ ਦੀ ਸਖਤ ਮਨਾਹੀ ਆ, ਉਹਦੇ ਵਿੱਚ ਤੁਸੀਂ ਇੰਨੇ ਦਿਨਾਂ 'ਚ ਨਹੀਂ ਜਾਣਾ ਉੱਥੇ, ਇਹ ਚੀਜ਼ ਦੇ ਨੇੜੇ ਹੀ ਨਹੀਂ ਜਾਣਾ। ਇਹ ਵਹਿਮ ਹੀ ਕੱਢ ਦਿਓ ਨਾ, ਤੁਹਾਡੇ ਚਾਰ ਦੀਵਾਰੀ ਦੇ ਅੰਦਰ ਵੜਨੀ ਚਾਹੀਦੀ ਇਹ ਚੀਜ਼ ਉਨਾ ਚਿਰ ਇੱਕੀ ਦਿਨ। ਅਤੇ ਇਕਾਂਤਵਾਸ ਦੇ ਵਿੱਚ ਇਹ ਕਰਨਾ ਆ। ਤੁਸੀਂ ਆਪਣੇ ਘਰੇ ਵੀ ਜਦੋਂ ਚਿਰਾਗ ਰੋਸ਼ਨ ਕਰਨਾ ਆ, ਉੱਥੇ ਵੀ ਇੱਕ ਤਸਬੀਹ ਕੱਢਣੀ ਆ ਗੱਦੀ 'ਤੇ ਬਹਿ ਕੇ, ਜਿਵੇਂ ਤੁਸੀਂ ਰੋਜ਼ ਦੇ ਆਪਣਾ ਕੋਈ ਕਲਮਾ ਕਲਾਮ ਪੜ੍ਹਦੇ ਹੋਵੋਗੇ ਨਾ, ਅਤੇ ਉੱਥੇ ਤੁਸੀਂ ਇੱਕ ਤਸਬੀਹ ਇਹਦੀ ਵੀ ਉੱਥੇ ਨਾਲ ਬਹਿ ਕੇ ਕੱਢ ਦਿਓ। ਐਸੇ ਤਾਂ ਦਰਿਆ ਦੇ ਵਿੱਚ ਹੀ ਕਰਨੀ ਆ। ਅਗਰ ਤੁਸੀਂ ਦਰਿਆ ਦੇ ਵਿੱਚ ਰੈਗੂਲਰ ਕਰ ਰਹੇ ਹੋ ਤਾਂ ਘਰੇ ਕੱਢਣੀ ਨਾ ਕੱਢਣੀ ਤੁਹਾਡੀ ਮਰਜ਼ੀ, ਪਰ ਜੇ ਤੁਸੀਂ ਇੱਕ ਵਾਰੀ ਘਰੇ ਕੱਢਤੀ ਤਾਂ ਕੱਢਣੀ ਪੈਣੀ ਆ। ਅਗਰ ਨਹੀਂ ਕੱਢੋਗੇ ਤਾਂ ਰਹਿਣ ਦਿਓ, ਕੋਈ ਦਿੱਕਤ ਨਹੀਂ ਹੈਗੀ, ਬਾਹਰ ਹੀ ਸੇਵਾ ਕਰ ਲਓ, ਕੋਈ ਚੱਕਰ ਨਹੀਂ। ਅਤੇ ਜਿਹੜੇ ਵੀਰਾਂ ਨੇ ਸਧਾਰਨ ਆਪਣੇ ਜਿਹੜੇ ਗੱਦੀ ਨਹੀਂ ਕਰਦੇ, ਉਹਨਾਂ ਨੇ ਆਪਦੇ ਲਈ ਯੂਜ਼ ਕਰਨਾ ਹੈ, ਹੈ ਨਾ, ਆਪਦੇ ਆਪ ਲਈ। ਤੁਸੀਂ ਇਹਨੂੰ ਇੱਕੀ ਦਿਨ ਉਹਦੇ ਜਾਂ ਇੱਕੀ ਦਿਨ ਪੜ੍ਹ ਲਓ ਜਾਂ ਲਗਾਤਾਰ ਰੋਜ਼ ਹੀ ਪੜ੍ਹੀ ਜਾਓ। ਰੋਜ਼ ਇਹਨੂੰ ਤੁਸੀਂ ਉੱਦਾਂ ਹੀ ਪੜ੍ਹੀ ਜਾਣਾ, ਖੁੱਲ੍ਹਾ ਪੜ੍ਹ ਲਓ, ਕੋਈ ਤਸਬੀਹ ਚੱਕਣ ਦੀ ਲੋੜ ਨਹੀਂ ਹੈਗੀ, ਤੁਹਾਨੂੰ ਕੋਈ ਚੱਕਰ ਨਹੀਂ ਹੈਗਾ ਇਹਦਾ। ਪਰ ਬੰਦਸ਼ਾਂ ਪੂਰੀਆਂ ਰਹਿਣਗੀਆਂ, ਜਿਵੇਂ ਪਾਕ ਸਾਫ਼ ਰਹਿਣਾ ਆ ਅਤੇ ਮੀਟ, ਆਂਡਾ, ਸ਼ਰਾਬ ਵਗੈਰਾ ਦੇ ਨੇੜੇ ਤੇੜੇ ਨਹੀਂ ਜਾਣਾ ਹੈਗਾ, ਕਿਉਂਕਿ ਜਿਹਨੇ ਖੁੱਲ੍ਹਾ ਪੜ੍ਹਨਾ ਆ ਤਾਂ ਉਹਨੂੰ ਦਿਨੇ ਛੱਤੀ ਸੌ ਬੰਦੇ ਨੂੰ ਮਿਲਣ ਵਰਤਣ ਹੁੰਦਾ ਆ। ਤੋ ਚਲੋ ਜਿਹੜੇ ਘਰ ਗ੍ਰਸਤੀ ਵਾਲੇ ਹੁੰਦੇ ਉਹਨਾਂ ਦੀ ਘਰ ਗ੍ਰਸਤੀ ਵੀ ਹੁੰਦੀ ਆ, ਤਾਂ ਉਹ ਕੋਈ ਗੱਲ ਨਹੀਂ, ਚੱਲ ਜੂਗਾ ਵਿੱਚ। ਪਰ ਜਿਹੜੇ ਸਧਾਰਨ ਜਿਹੜੇ ਕਰ ਰਹੇ ਆ, ਪਰ ਉਹਨਾਂ ਨੇ ਜਦੋਂ ਪਾਠ ਕਰਨਾ ਇਹ ਉਸ ਟਾਈਮ ਬਿਲਕੁਲ ਤੁਸੀਂ ਪਾਕ ਸਾਫ਼ ਹੋਣੇ ਚਾਹੀਦੇ ਆ, ਠੀਕ ਆ ਜੀ। ਤੁਸੀਂ ਉਸ ਟਾਈਮ ਇੱਕ ਚਮੁੱਕਾ ਚਿਰਾਗ ਲਾ ਸਕਦੇ ਹੋ ਜਾਂ ਸਰ੍ਹੋਂ ਦੇ ਤੇਲ ਦਾ ਇੱਕ ਸਿੰਪਲ ਚਿਰਾਗ ਲਾ ਸਕਦੇ ਹੋ Khawaja peer ਦਾ, ਤੁਸੀਂ ਉਹਦੇ ਨਾਲ ਹੀ ਇਹ ਸੇਵਾ ਕਰ ਸਕਦੇ ਹੋ। ਇਹ ਸਿੰਪਲ ਲੋਕਾਂ ਲਈ ਹੈ ਜਿਨ੍ਹਾਂ ਨੇ ਸਿੰਪਲ ਕਰਨਾ ਬਿਲਕੁਲ, ਜਿਹੜੇ ਗੱਦੀ ਨਹੀਂ ਕਰਦੇ, ਜਿਨ੍ਹਾਂ ਲਈ ਗੱਦੀ ਲਈ ਉਹ ਮੈਂ ਪਹਿਲਾਂ ਸਾਰਾ ਕੁਝ ਬੋਲ ਕੇ ਦੱਸਤਾ ਆ। ਸੋ ਆਜੋ ਹੁਣ ਮੈਂ ਤੁਹਾਨੂੰ ਕਲਮਾ ਦੱਸ ਦਿੰਦਾ, ਕਾਪੀ ਪੈਨ ਚੱਕ ਲਓ, ਕਬਲਾ ਕਲਮਾ ਆਪਣਾ ਨੋਟ ਕਰ ਲਓ। ਸੋ ਕਲਮਾ ਇਸ ਤਰ੍ਹਾਂ ਜੀ: ਬਿਸਮਿੱਲਾ ਰਹਿਮਾਨ ਰਹੀਮ, ਜਲ ਤੂੰ ਜਲਾਲ ਤੂੰ, ਕੁਦਰਤ ਤੂੰ ਕਮਾਲ ਤੂੰ, ਅੱਠ ਪਹਿਰ ਨਾਲ ਤੂੰ, ਆਉਂਦੀ ਬਲਾ ਕੋ ਟਾਲ ਤੂੰ, ਕੁਦਰਤ ਤੂੰ ਕਮਾਲ ਤੂੰ, Khawaja peer ਦਸਤਗੀਰ, ਪੰਜ ਪੀਰ ਸੁੱਕੀ ਨਦੀ ਵਗਾਵੇ ਨੀਰ, ਖਵਾਜਾ ਜਿੰਦਾ ਪੀਰ ਤੋੜੇ ਤਬਕ ਜੰਜੀਰ, ਬਾਈ ਸੌ ਖਵਾਜਾ ਤੇਈ ਸੌ ਕੁਤਬ, ਖਵਾਜਾ ਲਹਿਰ ਪਹਿਰ ਕਰ, ਚਾਰ ਘੜੀ ਇੱਕ ਪਹਿਰ ਕਰ। ਪੀਣ ਗਈ ਪਕਾ ਲਿਆਈ ਦੌਲਾ ਦਰਿਆਈ, ਮੇਰੀ ਹਾਜ਼ਰੀ ਮਨਜ਼ੂਰ ਕਰ। ਬਿਸਮਿੱਲਾ ਯਾ ਅੱਲਾ, ਬਿਸਮਿੱਲਾ ਯਾ ਅੱਲਾ, ਬਿਸਮਿੱਲਾ ਯਾ ਅੱਲਾ। ਸੋ ਮੈਨੂੰ ਲੱਗ ਰਿਹਾ ਇਹ 'ਚ ਮਾੜੀ ਜਿਹੀ ਗੜਬੜ ਹੋਈ ਆ, ਮੈਂ ਇੱਕ ਵਾਰੀ ਦੁਬਾਰਾ ਬੋਲ ਦਿੰਦਾ। ਕਲਮਾ ਧਿਆਨ ਦੇ ਨਾਲ ਨੋਟ ਕਰ ਲਿਓ, ਕਿਉਂਕਿ ਮੈਨੂੰ ਡਾਊਟ ਹੋ ਰਿਹਾ ਸ਼ਾਇਦ ਮੇਰੇ ਤੋਂ ਗੜਬੜ ਹੋ ਗਈ। ਤੁਸੀਂ ਦੁਬਾਰਾ ਇਹਨੂੰ ਕਲਮੇ ਨੋਟ ਕਰ ਲਓ। ਬਿਸਮਿੱਲਾ ਰਹਿਮਾਨੇ ਰਹੀਮ, ਜਲ ਤੂੰ ਜਲਾਲ ਤੂੰ, ਅੱਠ ਪਹਿਰ ਨਾਲ ਤੂੰ, ਆਉਂਦੀ ਬਲਾ ਕੋ ਟਾਲ ਤੂੰ, ਕੁਦਰਤ ਤੂੰ ਕਮਾਲ ਤੂੰ, Khawaja peer ਦਸਤਗੀਰ, ਪੰਜ ਪੀਰ ਸੁੱਕੀ ਨਦੀ ਵਗਾਵੇ ਨੀਰ, ਖਵਾਜਾ ਜਿੰਦਾ ਪੀਰ ਤੋੜੇ ਤਬਕ ਜੰਜੀਰ, ਬਾਈ ਸੌ ਖਵਾਜਾ ਤੇਈ ਸੌ ਕੁਤਬ, ਖਵਾਜਾ ਲਹਿਰ ਪਹਿਰ ਕਰ, ਚਾਰ ਘੜੀ ਇੱਕ ਪਹਿਰ ਕਰ। ਪੀਣ ਗਈ ਪਕਾ ਲਿਆਈ ਦੌਲਾ ਦਰਿਆਈ, ਮੇਰੀ ਹਾਜ਼ਰੀ ਮਨਜ਼ੂਰ ਕਰੋ, ਮਨਜ਼ੂਰ ਕਰ। ਬਿਸਮਿੱਲਾ ਯਾ ਅੱਲਾ, ਬਿਸਮਿੱਲਾ ਯਾ ਅੱਲਾ, ਯਾ ਅੱਲਾ, ਬਿਸਮਿੱਲਾ ਯਾ ਅੱਲਾ। ਦਸ ਇੰਨਾ ਕੁ ਕਲਮਾ ਜੀ। ਇਸ ਕਲਮੇ ਨੂੰ ਆਪਣੇ ਕਾਪੀ ਪੈਨ 'ਤੇ ਨੋਟ ਕਰ ਲਿਓ, ਪਹਿਲਾਂ ਇਹਨੂੰ ਕੰਠ ਕਰ ਲਿਓ। ਕੰਠ ਕਰਨ ਤੋਂ ਬਾਅਦ ਫਿਰ ਤੁਸੀਂ ਇਹਦੀ ਸੇਵਾ ਕਰ ਲਿਓ। ਤੁਸੀਂ ਕਿਸੇ ਨੂੰ ਵੀ ਜਲ ਪਾਣੀ, ਰਾਖ, ਧੂਫ, ਅਗਰਬੱਤੀ ਫੜ ਕੇ ਦੇ ਸਕਦੇ ਹੋ, ਕਿਸੇ ਦਾ ਝਾੜਾ ਫੂਕ ਕਰ ਸਕਦੇ ਹੋ, ਪੈਰੇ ਲਾ ਸਕਦੇ ਹੋ। ਠੀਕ ਆ ਜੀ, ਇੱਦਾਂ ਦੇ ਕਲਮੇ ਕਲਾਮ ਤੁਹਾਡੇ ਲਈ ਹੋਰ ਲੈ ਕੇ ਆਉਂਦੇ ਰਵਾਂਗੇ। ਅਗਰ ਫਿਰ ਵੀ ਕਲਮੇ ਦੇ ਵਿੱਚ ਕਿਸੇ ਨੂੰ ਕੋਈ ਡਾਊਟ ਹੋਇਆ ਤਾਂ ਮੈਨੂੰ ਦੱਸ ਦਿਓ, ਕਲਮਾ ਤੁਹਾਨੂੰ ਲਿਖਤੀ ਮਿਲ ਜੂਗਾ ਇੰਸਟਾਗ੍ਰਾਮ ਦੇ ਉੱਤੇ। ਇੰਸਟਾਗ੍ਰਾਮ 'ਤੇ ਸਾਨੂੰ ਫੋਲੋ ਕਰੋ, ਮੈਸੇਜ ਕਰੋ। ਠੀਕ ਆ ਜੀ, ਜੈ ਪੀਰਾਂ ਦੀ, ਜੈ ਸਰਕਾਰਾਂ ਦੀ। ਵੱਧ ਤੋਂ ਵੱਧ ਸਬਸਕ੍ਰਾਈਬ ਕਰੋ।